ਥੇ ਸਬੇ ਥਾਵ ਨਹੀਂ ਤੁਦ ਜਿਹਿਆ ਬਦੋ ਪੁਰਖ ਵਧਾਤੇ ਤਾਂ ਤੂੰ ਸੋਹਿਆ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਸਾਡੀ ਨਿਤ ਦੀ ਅਰਦਾਸ ਦਾ ਹਿੱਸਾ ਵਾ ਦੁਨੀਆ ਭਰ ਦੇ ਵਿੱਚ ਬੈਠਾ ਸਿੱਖ ਜਦੋਂ ਨਿਤ ਅਰਦਾਸ ਕਰਦਾ ਤੇ ਉਹ ਸਤਖੰਡ ਸ੍ਰੀ ਅਮਰਤਸਰ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ ਅਰਦਾਸ ਕਰਦਾ ਅਸੀਂ ਆਪਣੇ ਧਨ ਭਾਗ ਸਮਝਦੇ ਹਾਂ ਕਿ ਜਦੋਂ ਵੀ ਸਾਨੂੰ ਗੁਰੂ ਰਾਮਦਾਸ ਦੇ ਦਰ ਦੇ ਦਰਸ਼ਨ ਹੁੰਦੇ ਆ ਜਦੋਂ ਵੀ ਕੋਈ ਵਿਸ਼ੇਸ਼ ਗਤੀਵਿਧੀਆਂ ਹੁੰਦੀਆਂ ਨੇ ਤੇ ਉਸ ਵੇਲੇ ਅਸੀਂ ਜਿਵੇਂ ਸਾਡੇ ਮੁਸਲਮਾਨ ਭਰਾਵਾਂ ਦਾ ਮੱਕਾ ਇਸੇ ਤਰ੍ਹਾਂ ਸਿੱਖਾਂ ਦਾ ਮੱਕਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਾਡਾ ਸਿੱਖ ਪੰਥ ਦਾ ਕੇਂਦਰੀ ਸਥਾਨ ਸਾਡਾ ਸਿੱਖ ਪ੍ਰਭੂ ਸੱਤਾ ਦਾ ਕੇਂਦਰ ਹੈ ਸ੍ਰੀ ਅਕਾਲ ਤਖਤ ਸਾਹਿਬ ਅਸੀਂ ਉਸ ਜਿਹੜੇ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗੁਰੂ ਦੇ ਚਰਨਾਂ ਚ ਅਰਦਾਸ ਕਰਨ ਤੇ ਸ੍ਰੀ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਦੇ ਇਸ਼ਨਾਨ ਕਰਨ ਦਰਸ਼ਨ ਇਸ਼ਨਾਨ ਤੇ ਅਰਦਾਸ ਕਰਨ ਵਾਸਤੇ ਅਸੀਂ ਪਹੁੰਚਦੇ ਆਂ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜੋ ਹਰਿਆਣਾ ਦੇ ਵਿੱਚ 28 ਨਵੰਬਰ ਨੂੰ ਐਲਾਨ ਹੋਇਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਜੋ ਪੰਜ ਸਿੰਘ ਪੰਜ ਪਿਆਰਿਆਂ ਦੀ ਡਿਊਟੀ ਲੱਗੀ ਸੀ ਸੰਗਤ ਦੇ ਵਿੱਚੋਂ ਕਿ ਉਹਨਾਂ ਨੇ ਸੰਤ ਮਹਾਪੁਰਸ਼ਾਂ ਸਿੱਖ ਸ਼ਖਸੀਅਤਾਂ ਹਰਿਆਣਾ ਕਮੇਟੀ ਦੇ ਮੌਜੂਦਾ ਸਾਬਕਾ ਮੈਂਬਰ ਸਹਿਬਾਨਾਂ ਸਿੱਖ ਸੰਗਤਾਂ ਦੀ ਰਾਏ ਲੈ ਕੇ ਉਸ ਦੇ ਪ੍ਰਧਾਨ ਦਾ ਐਲਾਨ ਕਰਨਾ ਸੀ 15 ਦਿਨ ਦਾ ਸਮਾਂ ਸੀ ਉਹਨਾਂ ਪੰਜ ਸਿੰਘਾਂ ਨੇ ਬੜੀ ਮਿਹਨਤ ਕੀਤੀ ਆਂਪੂਰ ਥਾਂ ਤੇ ਜਾ ਕੇ ਮਹਾਪੁਰਸ਼ਾਂ ਕੋਲੇ ਮੈਂਬਰ ਸਹਿਬਾਨਾਂ ਕੋਲੇ ਸੰਗਤਾਂ ਦੇ ਕੋਲ ਸਿੱਖ ਚਿੰਤਕਾਂ ਦੇ ਕੋਲ ਤੇ ਫੋਨ ਦੇ ਉੱਤੇ ਵੀ ਰਾਏ ਇਕਤਰ ਕਰਕੇ ਬਕਾਇਦਾ ਇੱਕ ਡਾਇਰੀ ਤਿਆਰ ਕੀਤੀ ਉਸ ਡਾਇਰੀ ਤੇ ਹਰੇਕ ਦੀ ਰਾਏ ਆ ਜਿਨ੍ਹਾਂ ਨੂੰ ਮਿਲੇ ਉਹਨਾਂ ਦੇ ਸਾਈਨ ਵੀ ਆ ਦਸਖਤ ਵੀ ਆ 13 ਤਰੀਕ ਨੂੰ 13 ਦਸੰਬਰ 2024 ਨੂੰ ਗੁਰਦੁਆਰਾ ਪਾਤਸ਼ਾਹੀ 6ਵੀਂ ਕੁਰੂ ਖੇਤਰ ਦੀ ਧਰਤੀ ਤੇ ਪੰਜ ਸਿੰਘਾਂ ਨੇ ਪੰਥ ਦੇ ਭਰੇ ਇਕੱਠ ਵਿੱਚ ਜਿੱਥੇ ਸਾਡੇ ਪੰਜਾਬ ਚੋਂ ਵੀ ਸਿੱਖ ਜਥੇਬੰਦੀਆਂ ਦੇ ਆਗੂ ਜੰਮੂ ਕਸ਼ਮੀਰ ਤੋਂ ਵੀ ਆਏ ਸੀ ਤੇ ਹਰਿਆਣਾ ਤੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਪ੍ਰਧਾਨ ਦਾ ਐਲਾਨ ਕੀਤਾ ਮੁੱਖ ਸੇਵਾਦਾਰ ਦੇ ਤੌਰ ਤੇ ਦਾਸ ਦਾ ਨਾਮ ਜਿਹੜਾ ਸੀਗਾ ਉਹ ਪੰਜ ਸਿੰਘਾਂ ਨੇ ਅਨਾਉਂਸ ਕੀਤਾ ਜਕਾਰਿਆਂ ਦੀ ਗੂੰਜ ਵਿੱਚ ਸਾਰੇ ਪੰਥ ਇਕੱਠ ਨੇ ਉਸ ਦਾ ਸਮਰਥਨ ਕੀਤਾ ਤੇ ਸਨਮਾਨ ਕੀਤਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਕਿ ਇਹ ਸੇਵਾ ਜਿਹੜੀ ਸੀ ਉਹ ਮੇਰੇ ਜ਼ਮੇ ਉਲਾਈ ਗਈ ਜੋ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਪੰਥਕ ਸੰਘਰਸ਼ ਦੀ ਸੇਵਾ ਪਿਛਲੇ ਤਿੰਨ ਦਹਾਕਿਆਂ ਤੋਂ ਦੁਨੀਆ ਭਰ ਦੇ ਵਿੱਚ ਕਰਦੇ ਆ ਰਹੇ ਆ ਗੁਰੂ ਦੀ ਕਿਰਪਾ ਤੇ ਸਦਕਾ ਉਹਦੇ ਵਿੱਚ ਇੱਕ ਨਵੀਂ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੁਖ ਸੇਵਾਦਾਰ ਦੇ ਤੌਰ ਤੇ ਕਿਉਂਕਿ ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਜੋ ਸ਼ੁਰੂਆਤ ਜੋ ਗਠਨ ਕੀਤਾ ਗਿਆ ਤੇ ਉਸ ਵੇਲੇ ਹੀ ਅਸੀਂ ਮਨਚ ਧਾਰਿਆ ਸੀ ਕਿ ਅਸੀਂ ਸਭ ਤੋਂ ਪਹਿਲਾਂ ਸਤਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਆਉਣਾ ਅੱਜ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਅਸੀਂ ਸਾਰੇ ਰਲ ਕੇ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਆ ਕਿਉਂਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਹਰਿਆਣਾ ਸਰਕਾਰ ਨੇ ਗੁਰਦੁਆਰਾ ਸਿੱਖ ਚੋਣ ਕਮਿਸ਼ਨ ਨੇ ਜਿਹੜਾ ਹਰਿਆਣਾ ਦੇ ਅੰਦਰ हरियाणा सिख गुरुद्वारा ਚੋਣ ਕਮਿਸ਼ਨ ਉਹਨਾਂ ਵੱਲੋਂ ਐਲਾਨ ਕੀਤਾ ਹੋਇਆ ਹੈ ਅੱਜ ਤੋਂ ਨਾਮਿਨੇਸ਼ਨ ਵੀ ਸ਼ੁਰੂ ਨੇ ਉੱਥੇ ਭਾਵੇਂ ਕਿ ਅਸੀਂ ਚੋਣ ਕਮਿਸ਼ਨਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਭ ਜਾਦਿਆਂ ਦੀ ਸ਼ਹਾਦਤ ਦੇ ਦਿਨ ਇਹ ਸਫਰ-ਏ-ਸ਼ਹਾਦਤ ਜੋ ਸ਼ਹਾਦਤ ਵੱਲ ਸਫ਼ਰ ਤੈਅ ਕੀਤਾ ਸਭ ਜਾਦਿਆਂ ਨੇ ਵੱਡੇ ਸਭ ਜਾਦਿਆਂ ਛੋਟੇ ਸਭ ਜਾਦਿਆਂ ਸਿੰਘਾਂ ਸ਼ਹੀਦਾਂ ਮਾਤਾ ਗੁਜਰ ਕੌਰ ਨੇ ਤੇ ਜਿਹਨੂੰ ਅਸੀਂ ਹਰਿਆਣਾ ਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਤੌਰ ਤੇ ਮਨਾ ਰਹੀ ਹੈ ਜਿਥੇ ਪੰਜਾਬ ਚ ਦੁਨੀਆ ਭਰ ਚ ਸਮਾਗਮ ਹੋਣੇ ਉਥੇ ਹਰਿਆਣਾ ਚ ਵੀ ਨੌ ਸਮਾਗਮ ਵੱਡੇ ਕੱਲ ਤੋਂ ਅਨਾਜ ਮੰਡੀ ਸਿਰਸਾ ਜੋ ਕਾਲਾਂਵਾਲੀ ਦੇ ਵਿੱਚ ਅਨਾਜ ਮੰਡੀ ਕਾਲਾਂਵਾਲੀ ਆ ਸਿਰਸਾ ਚ ਉਥੋਂ ਇਹਦੀ ਸ਼ੁਰੂਆਤ ਹੋਣੀ ਤੇ 29 ਤੱਕ ਲਗਾਤਾਰ ਇਹ ਸਮਾਗਮ ਜਿਹੜੇ ਆ ਇਹ ਜਾਰੀ ਰਹਿਣੇ ਆ ਜਿਵੇਂ ਅਨਾਜ ਮੰਡੀ ਕਾਲਾਂਵਾਲੀ ਸਿਰਸਾ ਚ ਕੱਲ ਦਿਨ ਦਾ ਸਮਾਗਮ ਹੈ ਪਰਸੋਂ ਰਾਤ ਦਾ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ 23 ਨੂੰ ਦਿਨ ਦਾ ਗੁਰਦੁਆਰਾ ਨਿੰਮ ਸਾਹਿਬ ਕੈਥਲ 24 ਨੂੰ ਗੁਰਦੁਆਰਾ ਮੰਜੀ ਸਾਹਿਬ ਜੀਂਦੇ ਆ ਰਾਤ ਦਾ 25 ਨੂੰ ਗੁਰਦੁਆਰਾ ਸੀਸਗੰਨ ਸਾਹਿਬ ਤਰਾਵੜੀ ਕਰਨਾਲਿਆ 26 ਨੂੰ ਸਾਡਾ ਜਿਹੜਾ ਮੁੱਖ ਸਮਾਗਮ ਗੁਰੂ ਕਸ਼ੇਤਰ ਪਾਤਸ਼ਾਹੀ 6ਵੀਂ ਜਿਹੜਾ ਕਿ ਭਾਰਤ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਵੱਲੋਂ ਵੀ ਨੈਸ਼ਨਲ ਡੇ ਦੇ ਤੌਰ ਤੇ ਮਨਾਉਣ ਦਾ ਐਲਾਨ ਕੀਤਾ ਹੋਇਆ ਪਿਛਲੇ ਸਾਲ ਵੀ ਦੁਨੀਆ ਭਰ ਚ ਮਨਾਇਆ ਗਿਆ ਜਿੱਥੇ ਭਾਰਤ ਦੇ ਗਵਰਨਰ ਹਾਊਸਾਂ ਦੇ ਅੰਦਰ ਉੱਥੇ ਵਿਦੇਸ਼ਾਂ 'ਚ ਵੀ ਭਾਰਤੀ ਸਫਾਰਤਖਾਨਿਆਂ ਦੇ ਅੰਦਰ ਛੋਟੇ-ਸਾਬ ਜਾਦਿਆਂ ਨੂੰ ਨਤਮਸਤਕ ਹੁੰਦਿਆਂ 26 ਦਸੰਬਰ ਦਾ ਦਿਨ ਜਿਹੜਾ ਸੀ ਉਹ ਮਨਾਇਆ ਗਿਆ ਉਹਨਾਂ ਸਾਬ ਜਾਦਿਆਂ ਨੂੰ ਸਜਦਾ ਕੀਤਾ ਗਿਆ। ਔਰ ਇਸੇ ਤਰ੍ਹਾਂ ਇਹ ਜਿਹੜਾ ਸਾਡਾ ਸਮਾਗਮ ਹੈ ਉਹ ਗੁਰਦੁਆਰਾ ਪਾਤਸ਼ਾਹੀ ਸੇਵੀ குரு ਖੇਤਰ ਆ 26 ਦਾ 27 ਦਿਨ ਦਾ ਹਰਿਆਣਾ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਦ ਉਹਨਾਂ ਦੇ ਨਗਰ ਗੁਰਦੁਆਰਾ ਸਿੰਘ ਸਭਾ ਅਸੰਦ ਵਿਖੇ ਆ ਔਰ 28 ਰਾਤ ਦਾ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾੜਾ ਸਾਹਿਬ ਪੰਚਕੂਲਾ 29 ਨੂੰ ਗੁਰਦੁਆਰਾ ਪੰਜੋਖਰਾ ਸਾਹਿਬ ਅੰਮ੍ਰਾਲਾ ਜਿੱਥੇ ਗੁਰੂ ਸਾਹਿਬ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਗੁੰਗੇ ਤੋਂ ਗੀਤਾ ਦੇ ਅਰਥ ਕਰਵਾਏ ਸੀ ਸੋ ਇਹ ਵੱਡੇ ਸਮਾਗਮ ਨੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਧਾਰਮਿਕ ਚੋਣਾਂ ਨੇ ਉਹਦੇ ਵੱਲ ਵੀ ਰੁਖ ਕਰਾਂਗੇ ਸ਼੍ਰੋਮਣੀ ਕਾਲੀਦਾਲ ਆਜ਼ਾਦ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਜਿੰਨੇ ਵੀ ਮੈਂਬਰ ਸਹਿਬਾਨ 40 ਜਿਹੜੇ ਆਦੇਦਾਰ ਨੇ ਉਹ ਵੀ ਅਸੀਂ ਐਲਾਨਣੇ ਕਿਉਂਕਿ ਮਹਾਪੁਰਸ਼ਾ ਨੇ ਕੱਲ ਵੀ ਇੱਕ ਪੰਥਕ 43 ਮੀਟਿੰਗ ਕੀਤੀ ਸੀ ਕੁਰੂਕ ਖੇਤਰ ਤੇ ਉਹਨਾਂ ਨੇ ਸਮਾਂ ਮੰਗਿਆ ਪੰਥਕ 41 24 ਤਰੀਕ ਦੀ ਫਿਰ ਮੀਟਿੰਗ ਰੱਖੀ ਹੈ ਤੇ ਅਸੀਂ ਆਪਣੇ ਉਮੀਦਵਾਰਾਂ ਦਾ ਐਲਾਨ 24 ਤਰੀਕ ਤੱਕ ਲਿਖਿਆ ਕਿ ਮਹਾਪੁਰਸ਼ਾ ਪੰਥਕ 41 ਜੋ ਉਰਾਲਾ ਕਰ ਰਹੇ ਸਾਰੇ ਇੱਕ ਮਤ ਹੋ ਕੇ ਇੱਕ ਉਮੀਦਵਾਰ ਹੋਵੇ ਇਹ ਮਹਾਪੁਰਸ਼ਾਂ ਦਾ ਸਿੱਖ ਜਾਵੇ ਉਹਦੇ ਚ ਅਸੀਂ ਸਭ ਤੋਂ ਪਹਿਲ ਕੀਤੀ ਆ ਪਹਿਲਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਨੇ ਕਿ ਮਹਾਪੁਰਸ਼ ਪਰਾਲਾ ਕਰਨ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਾ ਕਰਨ ਸਾਡੇ ਵੱਲੋਂ ਪਹਿਲ ਆ ਕਿ ਜੋ ਵੀ ਨਰਪੱਖ ਫੈਸਲਾ ਮਹਾਪੁਰਸ਼ ਦੇਣਗੇ ਉਹਦੇ ਨਾਲ ਅਸੀਂ ਜਿਹੜੀ ਆ ਉਹ ਸਹਿਮਤੀ ਪ੍ਰਗਟਾਉਂਦੇ ਆ ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭਪਿੰਦਰ ਸਿੰਘ ਅਸੰਧ ਦਾਸ ਸਾਡੇ ਨਾਲ ਸੀਨੀਅਰ ਉਮੀਦਵਾਰ ਪ੍ਰਧਾਨ ਜਿਹੜੇ ਸਾਡੇ ਸਰਦਾਰ ਸੁਦਰਸ਼ਨ ਸਿੰਘ ਵਾਲਾ ਉਮੀਦ ਪ੍ਰਧਾਨ ਬੀਬੀ ਰਵਿੰਦਰ ਕੌਰ ਹੈ ਔਰ ਇਸੇ ਤਰ੍ਹਾਂ ਜਰਨਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮਡੇਬਰ ਬੀ ਸਕੱਤਰ ਨੇ ਗੁਲਾਬ ਸਿੰਘ ਮੂਰnik ਸਾਡੇ ਐਗਜ਼ੀਕਟਿਵ ਮੈਂਬਰ ਸਾਡੇ ਮੈਂਬਰ ਸਹਿਬਾਨ ਔਰ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਮੁਖ ਸੇਵਾਦਾਰ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਸੀਨੀਅਰ ਉਮੀਦ ਪ੍ਰਧਾਨ ਜਥੇਦਾਰ ਭਵਿੰਦਰ ਸਿੰਘ ਅਸੰਧ ਔਰ ਸਾਡੇ ਜਿਹੜੇ ਚਾਰ ਉਮੀਦ ਪ੍ਰਧਾਨ ਨੇ ਉਹਨਾਂ ਦੇ ਵਿੱਚੋਂ ਵੀ ਸਾਡੇ ਸਰਦਾਰ ਸਵਰਨ ਸਿੰਘ ਬੁੰਗਾ ਡੱਬੀ ਸਰਦਾਰ ਮਲਕੀਤ ਸਿੰਘ ਪੰਨੀਵਾਲਾ ਸਰਦਾਰ ਰਜ਼ਾਇਬ ਸਿੰਘ ਨਿਮਣਾਬਾਦ ਔਰ ਇਸੇ ਤਰ੍ਹਾਂ ਜਿਹੜੇ ਸਾਡੇ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਬਾਲਾ ਚਾਰ ਇੱਕ ਸਕੱਤਰ ਜਰਨਲ ਨੇ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਚਾਰ ਜਰਨਲ ਸਕੱਤਰ ਨੇ ਸਾਡੇ ਸਰਦਾਰ ਸਤਿੰਦਰ ਸਿੰਘ ਮੰਟਾ ਸਰਦਾਰ ਗੁਰਪ੍ਰਸਾਦ ਸਿੰਘ ਫਰੀਦাবাদ ਔਰ ਸਰਦਾਰ ਇਸੇ ਤਰ੍ਹਾਂ ਜਿਹੜੇ ਸਾਡੇ ਨਾਲ ਸਾਥੀ ਆਏ ਆ ਹੋਰ ਵੀ ਮੈਂਬਰ ਸਾਬਾ ਸਰਦਾਰ ਟੀਵੀ ਸਿੰਘ ਸਰਦਾਰ ਵਾਸੂਦੇਵ ਜੀ ਸਰਦਾਰ ਬਰਾੜਾ ਜੀ ਇਹ ਸਾਰੇ ਜਿਹੜੇ ਅਸੀਂ ਨਤਮਸਤਕ ਹੋਣ ਵਾਸਤੇ ਆਏ ਆ ਗੁਰੂ ਦੇ ਚਰਨਾਂ ਚ ਅਰਦਾਸ ਕਰ ਰਹੇ ਆ ਕਿ ਗੁਰੂ ਸਾਨੂੰ ਬਲ ਬਖਸ਼ੇ ਅਸੀਂ ਸਿੱਖ ਮਸਲਿਆਂ ਦੇ ਹੱਲ ਅਤੇ ਜੋ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ ਤੇ ਧਰਮ ਪ੍ਰਚਾਰਾ ਨੂੰ ਅੱਗੇ ਅਸੀਂ ਲੈ ਕੇ ਜਾਏਗੇ। ਬੀਤਾ ਤੇ ਨਹੀਂ ਗਿਆਨੀ ਹਰਪੀ ਸਿੰਘ ਜੀ ਤੋਂ ਉਹਨਾਂ ਜਥੇਦਾਰੀ ਖੋਹ ਲਈਤੀ ਗਈ ਉਹਨੂੰ ਕਿਵੇਂ ਵੇਖਦੇ? ਦੇਖੋ ਇਹਨਾਂ ਗੱਲਾਂ ਦਾ ਹਸ਼ਰ ਹੀ ਹੁੰਦਾ ਜੋ ਹੋਇਆ। ਅਸੀਂ ਜਿਸ ਵੇਲੇ ਪਹਿਲਾਂ ਹੀ ਕਿਹਾ ਸੀਗਾ ਸਰਬੱਤ ਖਾਲਸਾ ਨੇ ਵੀ ਕਿਹਾ ਪਰ ਸਰਕਾਰ ਨੇ ਸਾਡੇ ਤੇ ਪਾਬੰਦੀਆਂ ਲਾਈਆਂ। ਸਾਨੂੰ ਜੇਲਾ 'ਚ ਡੱਕਿਆ ਸਰਬੱਤ ਖਾਲਸਾ 2015 'ਚ ਕਿਹਾ ਸੀ ਕਿ ਵਿਧੀ ਵਿਧਾਨ ਜਿਹੜਾ ਜਥੇਦਾਰਾਂ ਦਾ ਹੋਵੇ ਜਿੰਨਾ 'ਚ ਵਿਧੀ ਵਿਧਾਨ ਨਹੀਂ ਬਣਦਾ ਉਹਨਾਂ 'ਚ ਇਹ ਹੀ ਹਾਲਾਤ ਹੋਣਗੇ। ਤਾਹੀਂ ਸਰਬੱਤ ਖਾਲਸਾ ਨੇ ਐਲਾਨ ਕੀਤਾ ਸੀ ਕਿ ਅਸੀਂ ਜਥੇਦਾਰਾਂ ਨੂੰ ਲਗਾਉਣ ਹਟਾਉਣ ਉਹਨਾਂ ਦਾ ਅਧਿਕਾਰ ਖੇਤਰ ਉਹਨਾਂ ਦੀ ਉਪਜੀਵਕਾ ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਵਧਾਨ ਹੋਵੇ ਜਥੇਦਾਰ ਇੱਕ ਧੜੇ ਦਾ ਨਾ ਹੋਵੇ ਇੱਕ ਪਾਰਟੀ ਦਾ ਨਾ ਹੋਵੇ ਪੰਥ ਦਾ ਹੋਵੇ ਤੇ ਤਾਂ ਹੀ ਉਹਨਾਂ ਦਾ ਮਾਨ ਸਨਮਾਨ ਕਾਇਮ رہ ਸਕਦਾ ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਉਸਤ ਬਣਾਈ ਕੀਤੀ ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ ਉਹਨਾਂ ਚਿਰ ਜਥੇਦਾਰ ਠੀਕ ਰਹੇ ਔਰ ਜਦੋਂ ਇਹਨਾਂ ਨੇ ਸੇਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਭਾਵੇਂ ਕਿ ਉੱਥੇ ਵੀ ਥੋੜੀ ਨਰਮਾਈ ਵਰਤੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਆ ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਪਾਸ ਸਲਾਰ ਸੀ ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ ਇਹ ਹੋਣਾ ਹੀ ਸੀ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼ਰਮਣੀ ਕਮੇਟੀ ਜਥੇਦਾਰਾਂ ਨੂੰ ਲਿਹਾਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸਰ ਹੋ ਰਿਹਾ ਤੁਹਾਡੇ ਸਾਹਮਣੇ ਆ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਮੈਂਬਰੀ ਕਮੇਟੀ ਬਣਾਈ ਆ ਪਹਿਲਾਂ ਉਹਨਾਂ ਬਾਰੇ ਤਾਂ ਨਰੀਖਣ ਕਰ ਲੋ ਉਹਨਾਂ ਦੀ ਪੜਤਾਲ ਕੌਣ ਕਰੂਗਾ ਰਗੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ ਕਰਨਾਲ ਤੋਂ ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਆ ਉਹਦਾ ਕਾਲ ਤਖਤ ਸਾਹਿਬ ਦਾ ਤਨਖਈਆ ਉਹਨੂੰ ਕਮੇਟੀ ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵੱਡਾ ਗੁਨਾਹ ਕੀਤਾ ਕਾਰਜ ਕਰਨੀ ਨੇ ਜਿਹੜਾ ਕਾਲ ਤਖਤ ਸਾਹਿਬ ਦਾ ਤਨਖਈਆ ਉਸ ਵੇਲੇ ਸੌਦਾ ਸਾਧੀਆਂ ਹਾਜ਼ਰੀਆਂ ਭਰਦਾ ਰਿਹਾ ਉਹਦੇ ਮਾਫੀ ਨਾਮੇ ਚ ਸਾਰਾ ਜਿਹੜਾ ਅਸੀਂ ਸਾਥ ਉਹਨੇ ਬਦਲਾ ਦਾ ਦਿੱਤਾ ਫਿਰ ਦਲਜੀਤ ਸਿੰਘ ਭਿੰਡਰ ਜੋ ਹਿਮਾਚਲ ਤੋਂ ਉਹ ਵੀ ਵੱਡੇ ਗੁਨਾਹਾਂ ਦਾ ਭਾਗੀਦਾਰ ਉਥੇ ਜਿਹੜੇ ਫਰਾਡ ਦੇ ਪਰਚੇ ਹੋਏ ਸਾਰਾ ਕੁਝ कि ਜਿਹੜੇ ਖੁਦ ਇਸ ਹਮਾਮ ਚ ਨੰਗੇ ਆ ਉਹ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਉਹ ਆਪਣਾ ਪੜਤਾਲ ਕਰਨਗੇ ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਨਾ ਅਸੀਂ ਪੰਥ ਵੱਲੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਚੀਫ ਖਾਲਸਾ ਦੀਵਾਨ ਪੰਥਕ ਜਥੇਬੰਦੀਆਂ ਮੈਂ ਸਭ ਨੂੰ ਅਪੀਲ ਕਰਾਂਗਾ ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ ਪੰਜ ਮੈਂਬਰੀ ਜਾਂ 11 ਮੈਂਬਰੀ ਕਮੇਟੀ ਅੱਜ ਕੱਲ ਦੇ ਵਿੱਚ ਹੀ ਐਲਾਨ ਕਰਾਂਗੇ ਜਿਹੜੀ ਬਾਦਲਾਂ ਦਾ ਲੇਖਾ ਜੋਖਾ ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧਰੋਕ ਮਾਇਆ ਵਾ ਕੌਮ ਦੇ ਨਾਲ ਧਰੋਕ ਮਾਇਆ ਵਾ ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ ਜਿਸ ਤਰੀਕੇ ਨਾਲ ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਹੈ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ 'ਚ ਉਹ ਲੋਕ ਪਾਏਗੇ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ ਤਨਖਾਈ ਇਹ ਅਕਾਲ ਤੱਕ ਸਾਭ ਦੇ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਔਰ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਹੈਗਾ ਇਸ ਚੀਜ਼ ਦਾ ਭਾਵੇਂ ਕਿ ਸਾਡੇ ਵਿਚਾਰਧਾਰਕ ਵਖਰੇਵੇਂ ਰਹੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਦੂਸਰਿਆਂ ਨਾਲ ਉਹਨਾਂ ਨੇ ਹਮੇਸ਼ਾ ਬਾਦਲਾਂ ਦਾ ਸਾਥ ਦਿੱਤਾ। ਹੁਣ ਆ ਕੇ ਪੰਥ ਦੇ ਦਬਾਅ ਗਏ ਉਹਨਾਂ ਨੂੰ ਇਹ ਫੈਸਲਾ ਜਿਹੜਾ ਅਸੀਂ ਕਰਨਾ ਪਿਆ ਜਿਹੜਾ ਬਾਦਲਾਂ ਨੂੰ ਮਨਜ਼ੂਰ ਨਹੀਂ ਆ ਉਹਨਾਂ ਦੇ ਦਲ ਨੂੰ ਮਨਜ਼ੂਰ ਨਹੀਂ ਆ। ਇਹਦੇ ਤੇ ਸਭੋਂ ਗਿਆਨੀ ਰਗਵੀਰ ਸਿੰਘ ਉਹਨਾਂ ਨੂੰ ਚਾਹੀਦਾ ਕਿ ਉਹ ਅਰਜਿੰਦਰ ਸਿੰਘ ਧਾਮੀ ਦੇ ਉਹਨਾਂ ਦੀ ਬਣਾਈ ਜਿਸ ਦੇ ਅੰਦਰ ਕਿ ਬਹੁਤ ਸਾਰਾ ਤਲਖੀ ਵੀ ਪੈਦਾ ਹੋਈ ਕਮੇਟੀ ਦੇ ਅੰਦਰ ਮੈਂਬਰਾਂ ਨੇ ਵਿਰੋਧ ਵੀ ਕੀਤਾ ਇਹਨੂੰ ਜਥੇਦਾਰ ਰਗਵੀਰ ਸਿੰਘ ਨੂੰ ਰੱਦ ਕਰਨੀ ਚਾਹੀਦੀ ਹੈ ਤਿੰਨ ਮੈਂਬਰੀ ਕਮੇਟੀ ਤੇ ਖੁਦ ਕਮੇਟੀ ਪੰਥ ਦੀ ਪ੍ਰਵਾਨਤ ਬਣਾਉਣੀ ਚਾਹੀਦੀ ਹੈ ਜੇਕਰ ਇਸਤੇ ਉੱਤੇ ਕੋਈ ਗੱਲਬਾਤ ਵੀ ਕਰਨੀ ਹੈ ਜਿੰਨਾ ਚਿਰ ਬਾਦਲਾਂ ਦੀ ਹਾਂ ਚ ਹਾਂ ਉਹਨਾਂ ਚਿਰ ਜਥੇਦਾਰ ਵੀ ਚੰਗੇ ਪਹਿਲਾਂ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਨੇ ਜਥੇਦਾਰ ਰਣਜੀਤ ਸਿੰਘ ਨੂੰ 1999 ਚ ਹਟਾਇਆ ਸੀਗਾ ਉਸੇ ਤਰੀਕੇ ਨਾਲ ਅੱਜ ਇਹ ਜਿਹੜੀ ਗੱਲ ਆ ਭਾਵੇਂ ਕਿ ਉਹਨਾਂ ਦੀ ਤੇ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ ਇਹਨਾਂ ਨੇ ਬਾਦਲਾਂ ਦੀ ਹਮੇਸ਼ਾ ਪੁਸਤ ਪਣਾਈ ਕੀਤੀ ਸੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਆ ਹੁਣ ਸੰਗਤਾਂ ਦੇ ਦਬਾਅਗੇ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਆ ਕਿ ਜੋ ਇਹਨਾਂ ਨੇ ਸ਼੍ਰੋਣੀ ਕਮੇਟੀ ਨੇ ਕੱਲ ਕੀਤਾ ਇਹਨੂੰ ਗਿਆਨੀ ਰਗਵੀਰ ਸਿੰਘ ਰੱਦ ਕਰੇ ਖੁਦ ਕਮੇਟੀ ਬਣਾਵੇ ਤੇ ਉਹਦੇ ਚ ਸਾਰੇ ਪੰਥ ਦੀਆਂ ਸੰਸਥਾਵਾਂ ਨੂੰ ਸ਼ਾਮਲ ਕਰੇ ਤੇ ਜੋ ਸ਼ਰੋਮਣੀ ਕਮੇਟੀ ਨੇ ਤੇ ਜੋ ਬਾਦਲਾ ਨੇ ਪਿਛਲੇ ਸਮੇਂ 'ਚ ਆਪਣੇ ਰਾਜ ਭਾਗ ਦੌਰਾਨ ਕੀਤਾ ਸੀ ਇੱਕ ਪੰਥ ਦੀ ਜਿਹਦੇ ਵਿੱਚ ਪੰਥ ਦੀਆਂ ਸੰਸਥਾਵਾਂ ਦਿੱਲੀ ਕਮੇਟੀ ਹਰਿਆਣਾ ਕਮੇਟੀ ਹਜ਼ੂਰ ਸਾਹਿਬ ਬੋਰਡ Patna ਸਾਹਿਬ ਬੋਰਡ ਤੇ ਜਿਹੜੀਆਂ ਪੰਥਕ ਜਥੇਬੰਦੀਆਂ ਸਾਡੀਆਂ ਪੰਜਾਬ 'ਚ ਕੰਮ ਕਰਦੀਆਂ ਨੇ ਉਹਨਾਂ ਸਾਰਿਆਂ ਦੇ ਨਮਾਇंदे ਲੈ ਕੇ ਇੱਕ ਕਮੇਟੀ ਦਾ ਐਲਾਨ ਕਰਾਂਗੇ ਜਿਹੜੀ ਸਾਰਾ ਇਹਨਾਂ ਦਾ ਲੇਖਾ ਜੋਖਾ ਕਰੇਗੀ ਜੋ ਇਹਨਾਂ ਨੇ ਪੰਥ ਤੇ ਪੰਜਾਬ ਦਾ ਨੁਕਸਾਨ ਕੀਤਾ ਕੌਮ ਦੇ ਸਿਧਾਂਤਾਂ ਦਾ ਨੁਕਸਾਨ ਕੀਤਾ ਜੋ ਇਹਨਾਂ ਨੇ ਸਾਡੇ ਸਿੱਖ ਇੰਸਟੀਚਿਊਸ਼ਨਾਂ ਦਾ ਨੁਕਸਾਨ ਕੀਤਾ ਆਪਣੇ ਰਾਜ ਭਾਗ ਦੇ ਦੌਰਾਨ ਉਹਦਾ ਸਾਰਾ ਵਾਈਟ ਪੇਪਰ ਜਿਹੜਾ ਉਹ ਪੰਥ ਦੇ ਸਾਹਮਣੇ ਰੱਖਿਆ ਜਾਊਗਾ ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਜਿਹੜਾ ਬੀਬੀ ਜ਼ਗੀਰਕੌਰ ਹੋਣਾ ਨੂੰ ਮਾਰੇ ਜਿਹੜੇ ਸ਼ਬਦਾਵਲੀ ਵੀ ਬੋਲੀ ਗਈ ਆ ਇਸ ਚੀਜ਼ ਨੂੰ ਕਿਵੇਂ ਕਹਿੰਦੇ ਪਹਿਲੀ ਵਾਰੀ ਹੋਇਆ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਊਮਨ ਹੈਲਥ ਉੱਤੇ ਦੇਖੋ ਇਹ ਬਹੁਤ ਹੀ ਗਲਤ ਗੱਲ ਹੋਈ ਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਜਿਹੜਾ ਸੀਗਾ ਬੋਲ ਵਰਤੇ ਉਹਦੇ ਕਰਕੇ ਮੈਂ ਸਮਝਦਾ ਇਹ ਵੀ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵਿੱਚ ਇੱਕ ਕਾਲਾ ਧੱਬਾ ਜਿਹੜਾ ਕਾਲਾ ਪੰਨਾ ਲਿਖਿਆ ਗਿਆ ਕਿ ਪਹਿਲੀ ਵਾਰ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਕਿਸੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤਲਬ ਕੀਤਾ ਹੋਵੇ ਨੋਟਿਸ ਕੀਤਾ ਹੋਵੇ ਇਹ ਤਾਂ ਨੈਤਿਕਤਾ ਦੇ ਆਧਾਰ ਤੇ ਧਾਮੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀਗਾ ਪਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਬਾਦਲਾਂ ਦੀ ਛਤਰਛਾਇਆ ਕਰਕੇ ਉਹ ਵੀ ਉਸ ਰਾਹ ਤੇ ਪੈ ਗਏ ਨੇ ਪਹਿਲਾ ਸਰਦਾਰ ਧਾਮੀ ਸਾਹਿਬ ਜਿੰਨਾ ਚਿਰ ਨਿਹੰਗ ਸਿੰਘ ਜਥੇਬੰਦੀ ਤੇ ਸੰਗਤਾਂ ਦੇ ਨਾਲ ਉਹਨਾਂ ਦਾ ਤਾਲਮੇਲ ਵਧੀਆ ਰਿਹਾ ਪੰਥ ਕਾਲੀ ਤਰਨਾ ਨਾਲ ਹਰੀਆਂ ਵੇਲਾਂ ਦੇ ਨਾਲ ਸਿੱਖ ਜਥੇਬੰਦੀਆਂ ਨਾਲ ਬਹੁਤ ਇੱਕ ਸਾਫ਼ ਸੁਚੀ ਸ਼ਖਸੀਅਤ ਦੇ ਰੂਪ ਦੇ ਵਿੱਚ ਸਰਦਾਰ ਧਾਮੀ ਸਾਹਿਬ ਸਾਹਮਣੇ ਆਏ ਅਸੀਂ ਉੱਥੇ ਉਹਨਾਂ ਦਾ ਹਮੇਸ਼ਾ ਸਨਮਾਨ ਕੀਤਾ ਪਰ ਇਹ ਜਿਹੜਾ ਸਾਰਾ ਕੁਝ ਆ ਮੈਂ ਸਮਝਦਾ ਕਿ ਬਾਤਲਾਂ ਦੀ ਛਤਰ ਸ਼ਾਯਾ ਕਰਕੇ ਹੋ ਰਿਹਾ ਸਰਦਾਰ ਧਾਮੀ ਸਾਹਿਬ ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਤੇ ਬਾਦਲਾਂ ਦੀ ਛਤਰ ਛਾਇਆ ਚੋਂ ਪਾਸੇ ਹੋ ਕੇ ਉਹਨਾਂ ਨੂੰ ਪੰਥ ਤੇ ਕੌਮ ਦੀ ਸੇਵਾ ਕਰਨੀ ਚਾਹੀਦੀ। ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਜਦੋਂ ਆਪਣੇ ਗੁਨਾਹ ਕਬੂਲੇ ਗਏ ਇੱਥੇ ਜਦੋਂ ਆਪਣੀ ਜਿਹੜੀ ਸਜ਼ਾ ਭੁਗਤ ਰਹੀ ਸੀ ਕਿ ਉਸ ਵੇਲੇ ਨਰੈਨ ਸਿੰਘ ਚੋੜੇ ਹੋਣਾਂ ਵੱਲੋਂ ਗੋਲੀ ਚਲਾਈ ਗਈ ਜਿਸ ਤੋਂ ਬਾਅਦ ਸ਼ਰੋਮਣੀ ਕਮੇਟੀ ਕਹਿ ਰਹੀ ਹੈ ਕਿ ਇਹ ਗੋਲੀ ਸੁਖਬੀਰ ਸਿੰਘ ਬਾਦਲ ਤੇ ਨਹੀਂ ਚਲੀ ਸਚਕਣ ਜੀ ਹਰਮੰਦਰ ਸਾਹਿਬ ਜੀ ਤੇ ਚਲੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਔੂਲਾ ਤੇ ਚਲੀ ਹੈ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਨਾ ਵਾਂ ਕਿ ਜਿਹੜ ਮੋਦਨ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪੰਥ ਚੋਂ ਛੇਕਣ ਲਈ ਸ਼੍ਰੋਮਣੀ ਕਮੇਟੀ ਨੇ ਮਤਾ ਕਿਉਂ ਨਹੀਂ ਪਾਇਆ ਉਦੋਂ ਕਿਉਂ ਨਹੀਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਵਾ ਜਿਨ੍ਹਾਂ ਨੇ ਪੰਥ ਦੇ ਜਥੇਦਾਰ ਜਿਹੜੇ ਤਖਤਾਂ ਦੇ ਭਾਵੇਂ ਆਪਦੇ ਬਣਾਏ ਸੀ ਉਹਨਾਂ ਦੇ ਉਹਨਾਂ ਤੋਂ ਪੰਥ ਰਤਨ ਤੇ ਫਖਰੇ ਕੌਮ ਲੈ ਹੋਣ ਤੇ ਉਸੇ ਪੰਥ ਦੀ ਰਾਖੀ ਨਾ ਕਰ ਸਕੇ ਹੁਣ ਇਨਸਾਫ਼ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਹੁਣ ਦੇ ਸਿੱਖਾਂ ਦੇ ਕਾਤਲਾਂ ਨੂੰ ਵੱਡੇ ਅਹੁਦੇ ਦਿੱਤੇ ਹੁਣ ਉਹਨਾਂ ਨੇ ਆਪਣੇ ਰਾਜ ਭਾਗ ਦੇ ਦੌਰਾਨ ਕਾਲੀ ਦਲ ਚ ਵੀ ਤੇ ਪੰਜਾਬ ਦੇ ਸਰਕਾਰੀ ਅਹੁਦੇ ਵੀ ਦਿੱਤੇ ਹੁਣ ਤੇ ਉਹ ਅਜ ਇਦਾਂ ਦੀਆਂ ਗੱਲਾਂ ਕਰਨ ਮੈਂ ਕਹਿਣਾ ਚਾਹੁੰਦਾ ਕਿ ਇਹ ਸਾਰੇ ਕਾਸੇ ਲਈ ਖੁਦ ਜਥੇਦਾਰ ਵੀ ਜ਼ਿੰਮੇਵਾਰ ਸੀ ਕਿਉਂਕਿ ਸੰਗਤਾਂ ਦਾ ਪੰਥ ਦਾ ਰੋਸ ਸੀ ਕਿ ਗੁਨਾਹ ਪੋਲੀਟੀਕਲ ਤੇ ਸਜ਼ਾ ਕੇਵਲ ਧਾਰਮਿਕ ਇਸ ਲਈ ਉਹ ਜਿਹੜਾ ਪੰਥ ਦਾ ਰੋਸ ਸੀ ਜਿਵੇਂ ਕਦੇ ਜਲਿਆਂਵਾਲੇ ਬਾਗ ਕਾਂਡ ਦਾ ਰੋਸ ਪੂਰੇ ਭਾਰਤ ਦਾ ਸਰਦਾਰ ਉਧਮ ਸਿੰਘ ਦੇ ਰੂਪ ਚ ਲੰਡਨ ਚ ਪਹੁੰਚਿਆ ਸੀ ਮੈਂ ਸਮਝਦਾ ਇਸੇ ਤਰ੍ਹਾਂ ਭਾਈ ਨਰੈਣ ਸਿੰਘ ਚੌੜਾ ਜਿਹੜਾ ਸੀ ਉਹ ਪੰਥ ਦਾ ਰੋਸ ਹੀ ਭਾਵੇਂ ਕਿ ਅਸੀਂ ਦਰਬਾਰ ਸਾਹਿਬ ਦੇ ਬਾਹਰ ਇਸ ਤਰ੍ਹਾਂ ਦੇ ਹਮਲੇ ਨੂੰ ਜਸਟੀਫਾਈ ਨਹੀਂ ਕਰਦੇ ਪਰ ਮੈਂ ਸਮਝਦਾ ਕਿ ਸਰਦਾਰ ਨਰੈਣ ਸਿੰਘ ਚੌੜਾ ਕੋਈ ਆਮ ਵਿਅਕਤੀ ਨਹੀਂ ਉਹਦੇ ਜਜ਼ਬਾਤਾਂ ਦੀ ਮੈਂ ਕਦਰ ਕਰਦਾ ਉਹਦੇ ਜਜ਼ਬਾਤ ਕੰਟਰੋਲ ਨਹੀਂ ਹੋਏ ਉਹਨੇ ਵੇਖਿਆ ਕਿ ਸੁਖਬੀਰ ਸਿੰਘ ਬਾਦਲ ਉਹ ਵਰਸ਼ਾ ਫੜ ਕੇ ਖੜਾ ਦਰਬਾਰ ਸਾਹਿਬ ਦੇ ਬਾਹਰ ਬੈਠਾ ਕਿ ਜਿਨ੍ਹਾਂ ਨੇ ਪੰਥ ਤੇ ਪੰਜਾਬ ਦਾ ਪੰਥ ਦੀ ਜਵਾਨੀ ਦਾ ਨੁਕਸਾਨ ਕੀਤਾ ਤੇ ਉਹਦੇ ਕੋਲ ਕੰਟਰੋਲ ਨਹੀਂ ਰਿਹਾ ਤੇ ਉਹਨੇ ਇਸ ਤਰੀਕੇ ਦਾ ਜਿਹੜਾ ਸੀਗਾ ਉਹ ਘਟਨਾ ਨੂੰ ਅੰਜਾਮ ਦਿੱਤਾ ਪਰ ਮੈਂ ਸਮਝਦਾ ਇਹ ਪੰਥ ਦਾ ਰੋਹ ਕੌਮ ਦਾ ਰੋਸ ਹੀ ਜਿਸ ਦਿਨ ਫੈਸਲਾ ਹੋਇਆ ਸੀ ਮੈਂ ਉਸੇ ਦਿਨ ਹੀ ਆਪਣੇ ਸੋਸ਼ਲ ਮੀਡੀਆ ਤੇ ਚਾਰ ਅੱਖਰ ਲਿਖੇ ਸੀ ਕਿ ਬਾਕੀ ਸਭ ਠੀਕ ਪਰ ਸੁਖਵੀਰ ਸਿੰਘ ਬਾਦਲ ਨਾਲ ਵਰਤੀ ਗਈ ਨਰਮਾਈ ਜਿਹੜੀ ਆ ਉਹਦੇ ਤੇ ਮੁੜ ਗੌਰ ਕਰਨ ਦੀ ਜਸੇਦਾਰਾਂ ਨੂੰ ਅਪੀਲ ਹੈ ਪੰਥ ਚ ਰੋਸ ਰਹੇਗਾ ਤੇ ਉਹ ਰੋਸ ਸਾਹਮਣੇ ਆਇਆ ਜੋ ਕੁਝ ਪੰਥ ਦੇ ਪੰਜਾਬ ਦਾ ਨੁਕਸਾਨ ਬਾਦਲਾਂ ਨੇ ਕੀਤਾ ਮੈਂ ਕਹਿੰਦਾ ਰਿਹਾ ਜੋ ਕੁਝ ਮੈਂ ਕਿਹਾ ਇੱਕ ਇੱਕ ਗੱਲ ਜਿਹੜੀ ਸੀ ਜਥੇਦਾਰ ਰਗਵੀਰ ਸਿੰਘ ਉਹਨਾਂ ਨੇ ਬਾਦਲ ਸੁਖਵੀਰ ਸਿੰਘ ਬਾਦਲ ਦੇ ਮੂੰਹੋਂ ਮੰਨਵਾ ਲਈ ਇੱਕ ਇੱਕ ਅੱਜ ਤੇ ਜਨਤਕ ਆ ਦੁਨੀਆ 'ਚ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਉਹਨਾਂ ਦੇ ਰਾਜ 'ਚ ਹੋਈ ਕਬੂਲਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਨੇ ਕਬੂਲਿਆ ਕਿ ਸਾਡੇ ਤੋਂ ਗੁਨਾਹ ਹੋਏ ਆ ਇਹ ਸਾਰਾ ਕੁਝ ਦੁਨੀਆ ਦੇ ਸਾਹਮਣੇ ਮੈਂ ਸਮਝਦਾ ਕਿਆ ਜੋ ਸੁਖਬੀਰ ਸਿੰਘ ਬਾਦਲ ਜਾਂ ਉਹਦੀ ਪਾਰਟੀ ਜਾਂ ਉਹਦਾ ਦਲ ਕਿਹੜੇ ਮੂੰਹ ਨਾਲ ਪੰਛ ਵਿੱਚ ਗੌਮ ਵਿੱਚ ਜਾਏਗਾ ਤੇ ਸਿੱਖ ਸੰਗਤਾਂ ਪੰਥ ਉਹਨਾਂ ਨੂੰ ਕਿਸ ਤਰ੍ਹਾਂ ਪ੍ਰਵਾਨ ਕਰੇਗਾ ਇਹ ਕਾਠ ਦੀ ਹਾਂਡੀ ਆ ਜਿਹੜੀ ਮੁੜ ਕੇ ਨਹੀਂ ਚੜਨੀ ਇਸ ਕਾਰਨ ਕਰਕੇ ਸੁਖਬੀਰ ਸਿੰਘ ਬਾਦਲ ਨੇ ਜੋ ਗਲਤੀਆਂ ਗੁਣਾ ਉਹਦੇ ਸਾਥੀਆਂ ਨੇ ਕੀਤੇ ਆ ਗੁਰੂ ਰਾਮਦਾਸ ਦੇ ਦਰ ਤੋਂ ਵੀ ਸਜ਼ਾ ਮਿਲਣੀ ਆ ਕਿਉਂਕਿ ਜੇ ਸਾਨੂੰ ਆ ਸਾਡੀਆਂ ਅਦਾਲਤਾਂ ਜਿਵੇਂ ਸਾਡੀ ਧਾਰਮਿਕ ਅਦਾਲਤ ਨੇ ਸੌਦਾ ਸਾਧ ਨੂੰ ਤੇ ਬਰੀ ਕਰਤਾ ਮਾਫੀਨਾਮਾ ਦੇ ਦਿੱਤਾ ਸੀ ਪਰ ਦੁਨਿਆਵੀ ਕੋਰਟ ਸੀਬੀਆਈ ਦੀ ਕੋਰਟ ਨੇ ਉਹਨੂੰ 10-10 ਸਾਲ ਰੇਪ ਦੀ ਤੇ ਮੁੜ ਕੇ ਉਮਰ ਕੈਦ ਦੀ ਸਜ਼ਾ ਸੁਣਾਈ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਕਿ ਭਾਵੇਂ ਸੁਖਬੀਰ ਸਿੰਘ ਬਾਦਲ ਕੇਵਲ ਧਾਰਮਿਕ ਸਜ਼ਾ ਲਾ ਕੇ ਆਪਣੇ ਆਪ ਨੂੰ ਸੁਰਖਰੂ ਸਮਝਦਾ ਹੋਵੇ ਪਰ ਜੋ ਉਹਦੇ ਰਾਜ ਭਾਗ 'ਚ ਗਲਤੀਆਂ ਤੇ ਗੁਨਾਹ ਹੋਏ ਆ ਗੁਰੂ ਰਾਮਦਾਸ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਦਲ ਨੂੰ ਜਿੰਨਾ-ਜਿੰਨਾ ਜਿਸ ਦਾ ਗੁਨਾਹ ਆ ਉਹਦੀ ਸਜ਼ਾ ਜ਼ਰੂਰ ਮਿਲੋਗੇ ਤੇ ਨਾਲ ਹੀ ਮੈਂ ਪੰਥ ਨੂੰ ਅਪੀਲ ਕਰਦਾ ਕਿ ਸਾਡੇ ਪਹਿਲਾਂ ਤਾਂ ਗਰੰਥੀ ਸਿੰਘਾ ਸਿੰਘ ਸਹਿਬਾਨਾਂ ਤੋਂ ਅਰਦਾਸ ਕਰਾਈ ਜਾਂਦੀ ਸੀ ਗੁਰੂ ਦੇ ਅੱਗੇ ਹੁਣ ਸਾਰੇ ਬੀਬੀ ਹਰ ਸਿਮਰਤ ਕੌਰ ਦੇ ਕੋਲ ਅਰਦਾਸ ਕਰਾਉਣ ਜ਼ਰੂਰ ਜਾਣ ਕਿਉਂਕਿ ਉਹਦੀ ਅਰਦਾਸ ਬੜੀ ਛੇਤੀ ਸੁਣੀ ਜਾਂਦੀ ਆ ਕਿ ਉਹਨੇ ਕਿਹਾ ਸੀ ਜਿਨ੍ਹਾਂ ਦੇ ਰਾਜ ਚ ਬੇਅਦਬੀ ਹੋਈ ਜਿਨ੍ਹਾਂ ਨੇ ਕਰਵਾਈ ਉਹਨਾਂ ਦਾ ਕੱਖ ਨਾ ਰਹੇ ਤੇ ਅੱਜ ਸੁਖਵੀਰ ਸਿੰਘ ਬਾਦਲ ਬਾਦਲ ਪਰਿਵਾਰ ਦਾ ਕੱਖ ਨਹੀਂ ਰਿਹਾ ਤੁਹਾਡੇ ਸਾਹਮਣੇ ਪੰਥ ਦੇਖ ਰਿਹਾ ਕੌਮ ਦੇਖ ਰਹੀ ਆ ਅਰਦਾਸ ਸੁਣੀ ਗਈ ਆ ਤੇ ਇਹ ਬੇਨਤੀ ਹੈ ਜਿਨ੍ਹਾਂ ਨੇ ਅਰਦਾਸ ਕਰਾਉਣੀ ਹੋਵੇ ਉਹ ਬੀਬੀ ਹਰ ਸਿਮਰਤ ਕੌਰ ਦਾ ਦਰਵਾਜ਼ਾ ਖੜਕਾਏ ਜਾਣ। ਹਰਜਿੰਦਰ ਸਿੰਘ ਧਾਮੀ ਹੋਣਾ ਵੱਲੋਂ ਮੰਗ ਉਠਾਈ ਗਈ ਹੈ ਕਿ ਨਰੈਣ ਸਿੰਘ ਚੋੜੇ ਨੂੰ ਜਿਹੜਾ ਪੰਥ ਤੋਂ ਛੇਕਿਆ ਜਾਵੇ। ਬਿਲਕੁਲ ਨਜ਼ਾਇਜ਼ ਮੰਗ ਹੈ। ਮੈਂ ਦਾ ਸਖਤ ਵਿਰੋਧ ਕਰਦਾ। ਭਾਈ ਨਰੈਣ ਸਿੰਘ ਚੌੜਾ ਪੰਥ ਲਈ ਜਨੇ ਜ਼ਿਲਾਂ ਕਟੀਆਂ ਤਸ਼ੱਦਦ ਚੱਲਿਆ। ਇੱਕ ਸੰਘਰਸ਼ੀ ਸੇਖਿਆ। ਉਹਦੇ ਜਜ਼ਬਾਤ ਜਿਹੜੇ ਭੜਕੇ ਕੰਟਰੋਲ ਨਹੀਂ ਹੋਇਆ ਜਿਸ ਕਰਕੇ ਉਹਨੇ ਇਹ ਘਟਨਾ ਜਿਹੜੀ ਕੀਤੀ ਆ। ਭਾਵੇਂ ਅਸੀਂ ਇਸ ਘਟਨਾ ਨੂੰ ਜਸਟੀਫਾਈ ਨਹੀਂ ਕਰਦੇ ਪਰ ਮੈਂ ਨਾਲ ਹੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਸਮਾਨੀ ਹਮਲਾ ਨਾ ਕਰੇ ਕਿਉਂਕਿ ਜਦੋਂ ਅਸੀਂ ਜਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋੜ ਦਿੰਨੇ ਆ ਤੂੰ ਆਪਣੇ ਹਸਰ ਕਿਵੇਂ ਦੇਖੇਗਾ ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ ਆਪਣਾ ਪਤਨ ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ ਚ ਪੰਜ ਵਾਰ ਦਾ ਚੀਫ ਮਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ ਇਸੇ ਤਰ੍ਹਾਂ ਸੁਖਵੀਰ ਸਿੰਘ ਬਾਦਲ ਜੋ ਪੰਥ ਤੇ ਪੰਜਾਬ ਨਾਲ ਧਰੋਹ ਕਮਾਇਆ ਵਾ ਉਹਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ ਇਸ ਕਰਕੇ ਮੇਰੀ ਅਪੀਲ ਆ ਕਿ ਕੋਈ ਵੀ ਉਹਨਾਂ ਤੇ ਜਸਮਾਨੀ ਹਮਲਾ ਨਾ ਕਰੇ ਉਹਨਾਂ ਨੂੰ ਆਪਣਾ ਹਸਰ ਵੇਖਣ ਵਾਸਤੇ ਜੋ ਪੰਥ ਤੇ ਪੰਜਾਬ ਨਾਲ ਉਹਨਾਂ ਨੇ ਧਰੋਹ ਕਮਾਇਆ ਉਨੂੰ ਉਹ ਜ਼ਰੂਰ ਆਪਣੇ ਅੱਖੀਂ ਦੇਖ ਕੇ ਜਾਣ ਕੇ ਉਹਨਾਂ ਦਾ ਹਸਰ ਜਿਹੜਾ ਪੰਥ ਦੇ ਮੈਂ ਤਾਂ ਹੀ ਅਪੀਲ ਕਰਦਾ ਦੁਨੀਆ ਦੇ ਕਿਸੇ ਕੋਨੇ 'ਚ ਰਹੋ ਕਿਸੇ ਧੜੇ 'ਚ ਰਹੋ ਕਿਸੇ ਪਾਰਟੀ 'ਚ ਰਹੋ ਆਪਣੇ ਪੰਥ ਤੇ ਆਪਣੇ ਪੰਜਾਬ ਤੇ ਆਪਣੇ ਭਾਈਚਾਰੇ ਦੇ ਨਾਲ ਆਪਣੀ ਧਰਤੀ ਆਪਣੇ ਲੋਕਾਂ ਦੇ ਨਾਲ ਕਦੇ ਗਦਾਰੀ ਨਾ ਕਰੋ ਜਿਹੜੇ ਵੀ ਇਸ ਤਰ੍ਹਾਂ ਦੀ ਗਦਾਰੀ ਕਰਦੇ ਉਹਨਾਂ ਦਾ ਹਸਰ ਆਹੀ ਹੁੰਦਾ ਵਾ ਇਹੀ ਮੈਂ ਸਾਰੇ ਪੰਥ ਨੂੰ ਕਾਮ ਨੂੰ ਅਪੀਲ ਕਰਦਾ ਵਿਕਰਮ ਜੀਠਿਆ ਕਹਿੰਦੇ ਨੇ ਕਿ ਨਰੈਨ ਸਿੰਘ ਜੋੜਾ ਪਾਕਿਸਤਾਨ ਤੋਂ ਟ੍ਰੇਨ ਹੋ ਕੇ ਆਏ ਨੇ ਪਾਕਿਸਤਾਨ ਨਾਲ ਸੰਬੰਧ ਨੇ ਉਹਨਾਂ ਦੇ ਐਸਐਸ ਜੀ ਦੇ ਨਾਲ ਸੰਬੰਧ ਨੇ ਦੇਖੋ ਜਿਹੜਾ ਵਿਕਰਮ ਸਿੰਘ ਜੀਠਿਆ ਕਹਿੰਦਾ ਮਾਝੇ ਦਾ ਆਪੇ ਬਣਿਆ ਜਰਨੈਲ ਉਹਨੇ ਜਾਂ ਤੇ ਉਹਨਾਂ ਨਾਲ ਉਹਦੀ ਮੁਲਾਕਾਤ ਕਰਾਈ ਹੋਊਗੀ ਜਾਂ ਉਹਨੇ ਟ੍ਰੇਨਿੰਗ ਸੈਂਟਰ 'ਚ ਉਹਨੂੰ ਭਰਤੀ ਕਰਾਇਆ ਹੋਊਗਾ ਇਹ ਸਾਰੀਆਂ ਜਿਹੜੀਆਂ ਬੇਫਾਲਤੂ ਗੱਲਾਂ ਵਿਕਰਮ ਸਿੰਘ ਜੀਠਿਆ ਕਰਦੇ ਆ ਹਮੇਸ਼ਾ ਇਹਨਾਂ ਨੇ ਪਹਿਲਾਂ ਵੀ ਜੋ ਕੁਝ ਕੀਤਾ ਇਹ ਪਹਿਲਾਂ ਬੰਦੀ ਸਿੰਘਾਂ ਨੂੰ ਅੱਤਵਾਦੀ ਕਹਿੰਦੇ ਰਹੇ ਤੇ ਹੁਣ ਜਦੋਂ ਵੇਖਿਆ ਪੰਥ ਤੇ ਪੰਜਾਬ ਚ ਉਹਨਾਂ ਦਾ ਮਲਿਆ ਮੇਟ ਹੋ ਗਿਆ ਵਾ ਪੈਰਾਂ ਥੱਲੇ ਉਹ ਸਿਆਸੀ ਜ਼ਮੀਨ ਖਿਸਕ ਗਈ ਆ ਤੇ ਹੁਣ ਬੰਦੀ ਸਿੰਘਾਂ ਵਾਸਤੇ ਦਸਕਤ ਵੀ ਕਰਾਉਂਦੇ ਆ ਤੇ ਹੁਣ ਆ ਗਾਂ ਵੀ ਵੀ ਸ਼ਾਇਦ ਸਾਡੀ ਪੰਥ ਚ ਕਿਤੇ ਜੜ ਲੱਗ ਜੇ ਪਰ ਪੰਥ ਦੀ ਕੁਰਬਾਨੀ ਕਰਨ ਵਾਲੇ ਯੋਧੇ ਜਿਹੜੇ ਅੱਜ ਵੀ ਬੰਦੀ ਸਿੰਘ ਉਹਨਾਂ ਦੀ ਰਿਹਾਈ ਲਈ ਅਸੀਂ ਦਿਨ ਰਾਤ ਅਰਦਾਸ ਵੀ ਕਰਦੇ ਆ ਸਰਕਾਰਾਂ ਨੂੰ ਵੀ ਅਪੀਲ ਕਰਦੇ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਜਿਹੜੇ ਉਹਨਾਂ ਨੂੰ ਅਤਵਾਦੀ ਵੱਖਵਾਦੀ ਕਹਿੰਦੇ ਰਹੇ ਆ ਵਿਕਰਮਜੀਠੀਏ ਵਰਗੇ ਤੇ ਉਹਨਾਂ ਦੇ ਸਾਥੀ ਸੁਖਬੀਰ ਸਿੰਘ ਬਾਦਲ ਵਰਗੇ ਉਹਨਾਂ ਦਾ ਹਸਰ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਪੰਥ ਤੇ ਕੌਮ ਜਿਹੜਾ ਪੰਜਾਬ ਆ ਉਹ ਪਛਾਣੇ ਮੈਂ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦੇ ਚੇਅਰਮੈਨ ਭਾਈ ਮਨਜੀਤ ਸਿੰਘ ਭੋਮਾ ਆਪਣੇ ਸਾਥੀਆਂ ਸਮੇਤ ਇੱਥੇ ਆਏ ਆ ਤੇ ਭਾਈ ਮੋਹਨ ਸਿੰਘ ਜੀ ਜਿਹੜੇ ਪੰਥਕ ਬੁਲਾਰੇ ਦਮਦਮੀ ਟਕਸਾਲ ਭਾਈ ਜਰਨੈਲ ਸਿੰਘ ਸਕੀਰਾ ਜਿਹੜੇ ਪੰਥਕ ਆ ਗੂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਤੇ ਹਰਿਆਣਾ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਇੱਥੇ ਸਨਮਾਨ ਕੀਤਾ ਸਵਾਗਤ ਕੀਤਾ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੈਂ ਇਹ ਪੰਥ ਦੇ ਸਾਹਮਣੇ ਅਪੀਲ ਕਰਦਾ ਸਾਰੇ ਪੰਥ ਨੂੰ ਕਿ ਤੁਹਾਡੇ ਸਾਹਮਣੇ ਜੋ ਜੋ ਕੁਝ ਅਸੀਂ ਕਿਹਾ ਉਹ ਤੁਹਾਡੇ ਸਾਹਮਣੇ ਆ ਹੁਣ ਫੈਸਲਾ ਤੁਸੀਂ ਕਰਨਾ ਕਿ ਇਹਨਾਂ ਦਾ ਹਸ਼ਰ ਜੋ ਹੋ ਰਿਹਾ ਵਾ ਇਹ ਸਾਹ ਸਰ ਨੂੰ ਤੁਸੀਂ ਦੇਖਦੇ ਸਾਰਿਆਂ ਨੇ ਪੰਥ ਤੇ ਪੰਜਾਬ ਦਾ ਕੌਮ ਦਾ ਸਾਥ ਹਰਿਆਣੇ ਦੇ ਸਿੱਖਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਨੂੰ ਹਰਿਆਣੇ ਚ ਕੋਈ ਵੀ ਮੂੰਹ ਨਾ ਲਾਵੇ ਜੇ ਹੁਣ 19 ਤਰੀਕ ਦਾ ਇਲੈਕਸ਼ਨ ਆ ਜਿਹੜਾ ਜੋ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦੇਖੋ ਇਹਨਾਂ ਨੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਰੋਕ ਕੇ ਰੱਖਿਆ ਮੈਂ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਕਰਦਾ ਸਾਬਕਾ ਮੁੱਖ ਮੰਤਰੀ ਮਨੋਹਰ لال ਖੱਟੜ ਜਿਹੜੇ ਕੇਂਦਰੀ ਮਨਿਸਟਰ ਆ ਹੁਣ ਪਾਵਰ ਮਨਿਸਟਰ ਅਰਬਨ ਡਿਵੈਲਪਮੈਂਟ ਮਨਿਸਟਰ ਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਸ੍ਰੀ ਨੈਭ ਸਿੰਘ ਸੈਣੀ ਜੋ ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਚੋਣਾ ਕਰਾਵਾਂਗੇ ਦੇਖੋ ਉਹਨਾਂ ਨੇ ਚੋਣਾ ਐਲਾਨ ਕਰ ਦਿੱਤਾ ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਹੈ ਜਿਹੜਾ ਐਚਐਸ ਭੱਲਾ ਸਾਹਿਬ ਜਿਹੜੇ ਬੜੇ ਸਿਆਣੇ ਪੁਰਖ ਉਹਨਾਂ ਨੇ ਇਸ ਦਾ ਐਲਾਨ ਕਰ ਦਿੱਤਾ ਤੇ ਚੋਣਾ ਹੋਣ ਜਾ ਰਹੀਆਂ ਨੇ ਉਹਨਾਂ ਨੇ ਆਪਣਾ ਵਾਅਦਾ ਪੂਰਾਇਆ ਅਸੀਂ ਸਵਾਗਤ ਕਰਦੇ ਹਾਂ ਕਿ ਦੇਖੋ ਅੱਜ ਕੱਲ ਬਣੀ ਕਾਨੂੰਨੀ ਤੌਰ ਤੇ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ ਪਰ ਬਾਦਲ ਪਰਿਵਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅੱਜ ਤੱਕ ਨਹੀਂ ਹੋਣ ਦਿੱਤੀਆਂ ਹਰਿਆਣੇ ਦੇ ਸਿੱਖਾਂ ਨੂੰ ਅਪੀਲ ਆ ਕੋ ਆਪਣੇ ਨੁਮਾਇੰਦੇ ਉਹ ਚੁਣ ਜਿਹੜੇ ਇਹਨਾਂ ਤੋਂ ਦੂਰ ਹੋਣ ਤੇ ਗੁਰੂ ਗ੍ਰੰਥ ਪੰਥ ਨੂੰ ਸਮਰਪਿਤ ਹੋਣ ਸਿੱਖੀ ਨਾਲ ਜੁੜੇ ਹੋਏ ਹੋਣ ਉਹਨਾਂ ਦੇ ਹੱਕ ਵਿੱਚ ਸਾਡੇ ਪੰਜਾਬ ਚੋਂ ਵੀ ਦਿੱਲੀ ਚੋਂ ਜੰਮੂ ਕਸ਼ਮੀਰ ਸਾਰੇ ਪਾਸਿਓਂ ਆ ਕੇ ਉਹਨਾਂ ਦਾ ਸਾਡਾ ਸਾਥ ਦੇਣਾ ਜਿਹੜੇ ਅਸੀਂ ਦਿਨ ਪਰਤੀ ਦਿਨ ਗੁਰੂ ਗ੍ਰੰਥ ਪੰਥ ਨੂੰ ਸਮਰਪਿਤ ਇਹਨਾਂ ਸਵਾਵਾਂ ਦੇ ਵਿੱਚ ਲੱਗੇ ਹੋਏ ਆ ਤੇ ਜੋ ਇਹਨਾਂ ਨੇ ਪੰਥ ਤੇ ਪੰਜਾਬ ਦਾ ਸਿੱਖੀ ਦਾ ਘਾਣ ਕੀਤਾ ਸਿੱਖ ਸਿਧਾਂਤਾਂ ਦਾ ਇਹਦਾ ਇਹਨਾਂ ਤੋਂ ਜਿਹੜਾ ਜਿਹੜਾ ਜਵਾਬ ਉਹ ਕੌਮ ਨੇ ਪੰਥ ਨੇ ਲੈਣਾ ਹਾਂਜੀ ਹਾਂਜੀ ਰਾਜਵਾਲ ਜੀ ਓਮ ਪ੍ਰਕਾਸ਼ ਕਟਾਲਾ ਜੀ ਦਾ ਅੱਜ ਦੇਹਾਂਤ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਕੋਈ ਵੀ ਵਿਅਕਤੀ ਸੰਸਾਰ ਤੋਂ ਜਾਂਦਾ ਵਾ ਤੇ ਉਹਦੇ ਨਾਲ ਸਾਡਾ ਜਿਹੜਾ ਹੈਗਾ ਅਫਸੋਸ ਹੁੰਦਾ ਵਾ ਅਸੀਂ ਉਹਦੇ ਵਾਹਿਗੁਰੂ ਦੇ ਚਰਨਾਚ ਅਰਦਾਸ ਕਰਦੇ ਆ ਕਿ ਵਾਹਿਗੁਰੂ ਉਹਨਾਂ ਦੇ ਚਰਨਾਚ ਨਿਵਾਸ ਬਖਸ਼ੇ ਪੰਜ ਵਾਰ ਹਰਿਆਣਾ ਦੇ ਉਹ ਚੀਫ ਮਿਨਿਸਟਰ ਰਹੇ ਆ ਚੌਧਰੀ ਓਮ ਪ੍ਰਕਾਸ਼ ਚ ਟੱਲ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਗੁਰੂ ਅੱਗੇ ਅਰਦਾਸ ਕਰਦੇ ਆ ਕੋਈ ਵੀ ਵਿਅਕਤੀ ਸੰਸਾਰ ਤੋਂ ਗੂਜ ਕਰਦਾ ਉਹਦਾ ਜਾਣਾ ਉਹਦੇ ਪਰਿਵਾਰ ਨੂੰ ਉਹਦੇ ਸਾਥੀ ਲੋਕਾਂ ਨੂੰ ਸਭ ਨੂੰ ਜਿਹੜਾ ਹੈਗਾ ਘਾਟਾ ਪੈਂਦਾ ਜੀ ਠੀਕ ਹੈ